ਬਨਾਵਟੀ ਧਾਰਮਿਕ ਲੋਕ ਛੇਵੇਂ ਪਾਤਸ਼ਾਹ ਨਾਲ ਸਹਿਮਤ ਹੋਏ? ਕਤਈ ਨਹੀਂ। ਸਿਆਲਕੋਟ ਦੇ ਗਮ ਦਾ ਹੌਸਲਾ ਤੇ ਮਹਾਰਾਜ ਦੇ ਉੱਤੇ ਸਿੱਧੀ ਤਰਕ ਕਰ ਦਿੱਤੀ। ਮਹਾਰਾਜ ਘੋੜੇ ਤੇ ਅਸਵਾਰ ਸਨ, ਬੱਚੇ ਨਾਲ ਸਨ, ਸੁਪਤਨੀ ਨਾਲ, ਜਗਤ ਮਾਤਾ ਨਾਲ ਸੀ, ਸਿੰਘ ਵੀ ਘੋੜਿਆਂ ਤੇ ਅਸਵਾਰ। ਇਹ ਫਕੀਰ ਦਰਗਾਹ ਤੋਂ ਬਾਹਰ ਨਿਕਲਿਆ, ਦੇਖਦਾ ਸ਼ਾਨੋ ਸ਼ੌਕਤ, ਉੱਚੀ ਆਵਾਜ਼ ਨਾਲ ਕਹਿੰਦਾ, ਦੌਲਤ ਕੀ ਤੇ ਫਕੀਰ ਕੀ, ਇਸਤਰੀ ਕੀ ਤੇ ਫਕੀਰ ਕੀ। ਫਿਰ ਕਹਿੰਦਾ, ਪੁੱਤਰ ਕੀ ਤੇ ਫਕੀਰ ਕੀ, ਕਿਉਂਕਿ ਸਤਿਗੁਰ ਦੇ ਸਾਹਿਬਜ਼ਾਦੇ ਨਾਲ ਸਨ। ਪੁੱਤਰ ਕੀ ਤੇ ਫਕੀਰ ਕੀ, ਫਿਰ ਹਿੰਦੂ ਕੀ ਤੇ ਫਕੀਰ ਕੀ, ਇਹ ਸ਼ਬਦ ਲਿਖਿਆ। ਸਤਿਗੁਰ ਨੇ ਘੋੜੇ ਨੂੰ ਰੋਕਿਆ, ਆਖਿਆ, ਫਕੀਰਾ ਸੁਣ, ਦੌਲਤ ਗੁਜ਼ਰਾਨ, ਇਸਤਰੀ ਈਮਾਨ, ਪੁੱਤਰ ਨਿਸ਼ਾਨ, ਫਕੀਰ ਨਾ ਹਿੰਦੂ ਨਾ ਮੁਸਲਮਾਨ।